ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਟਮਾਟੇ ਸਕਾ ਕੇ ਤੇ ਜਦੋਂ ਨਹੀਂ ਹੁੰਦੇ ਟਮਾਟੇ ਉਦੋਂ ਵਰਤਣ ਦਾ ਤਰੀਕਾ, ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਕਰਿਓ ਇਵੇਂ। ਤੇ ਆਪਾਂ ਤੁਹਾਨੂੰ ਹੁਣ ਸਟਾਰਟ ਕਰਦੇ ਹਾਂ। ਮੈਂ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਧੋਊਂਗੀ, ਜੇ ਸਾਰਾ ਕੁਝ ਦਿਖਾਉਂਗੇ ਤਾਂ ਵੀਡੀਓ ਬਹੁਤ ਵੱਡੀ ਹੋ ਜੂਗੀ। ਤੇ ਆਪਾਂ ਦੋ ਤਿੰਨ ਵਾਰੀ ਧੋ ਕੇ ਵਧੀਆ ਆਹ ਸਾਰੇ ਬੋਦੇ ਜਿਹੇ ਤੋੜ ਲੂੰਗੀ ਜਿਹੜੇ ਲੱਗੇ ਹੋਏ ਆ, ਤੇ ਵਧੀਆ ਫਰੈਸ਼ ਕਰ ਲੂੰਗੀ ਇਹਨਾਂ ਨੂੰ। ਦੇਖੋ ਜੀ, ਆਪਾਂ ਇਦਾਂ ਸਾਰੇ ਧੋ ਸਮਾਰ ਕੇ ਰੱਖ ਲਏ, ਹੁਣ ਹੌਲੀ ਹੌਲੀ ਦੱਸੂੰਗੀ ਮੈਂ ਨਾਲ ਦੀ ਨਾਲ। ਹਾਂਜੀ, ਆਪਾਂ ਇਦਾਂ ਨਾ ਕੱਟ ਲਾਂਗੇ ਟਮਾਟਿਆਂ ਨੂੰ ਐਂ ਕਰਕੇ। ਟਮਾਟਰ, ਟਮਾਟੇ ਮੈਂ ਕਹਿ ਦਿੰਦੀ, ਵੈਸੇ ਟਮਾਟਰ ਵੀ ਕਹਿ ਸਕਦੇ ਆ। ਐਂ ਕਰਕੇ ਆਪਾਂ ਸਾਰਿਆਂ ਨੂੰ ਇਹਦੇ ਵਿੱਚ ਸੱਟ ਲਾਂਗੇ। ਆਹ ਉਹਦਾ ਵਿੱਚੋਂ ਕੱਢੇ ਜਾਣ ਤਾਂ ਚੰਗੀ ਗੱਲ ਆ, ਪਰ ਟਮਾਟੇ ਥੋੜੇ ਜ਼ਿਆਦਾ ਕਿਰੇ ਵੇ, ਆਪਣੇ ਘਰ ਦੇ ਹੀ ਟਮਾਟੇ ਆ ਇਹ। ਅਸੀਂ ਵੀਡੀਓ ਨਹੀਂ ਬਣਾਈ ਕਿ ਕਹੋਗੇ ਕਿ ਵੀ ਹਰ ਇੱਕ ਚੀਜ਼ ਦੀ ਵੀਡੀਓ ਬਣਾਉਣ ਲੱਗ ਜਾਂਦੇ। ਹਾਲੇ ਆਪਣੇ ਹੋਰ ਵੀ ਵੀਡੀਓ ਬਣਨੀਆਂ ਕਈ, ਕਿ ਜਦੋਂ ਸਾਰਾ ਕੁਝ ਲੱਗ ਗਿਆ, ਕੱਦੂ, ਕਰੇਲੇ, ਫਿਰ ਆਪਾਂ ਉਦੋਂ ਵਿਖਾਵਾਂਗੇ ਪੇਠੇ, ਸਾਰਾ ਕੁਝ। ਜਿੱਦੇ ਇੱਕ ਦਿਨ ਤੋੜੂੰਗੀ ਮੈਂ ਤਾਂ ਫਿਰ ਸਾਰਾ ਦਿਖਾਉਂਗੀ। ਆਹ ਵਿੱਚੋਂ ਕੱਢ ਦਿੰਦੀ ਹਾਂ ਮੈਂ ਜਿਹੜਾ ਨੱਕ ਜਿਹਾ ਨਹੀਂ ਹੁੰਦਾ ਗਾ ਟਮਾਟੇ ਦਾ, ਟਮਾਟਰਾਂ ਦਾ, ਟਮਾਟਰ ਕਹਿ ਦਿੰਦੇ ਆ। ਟਮਾਟਾ ਇੱਕ ਹੁੰਦਾ, ਟਮਾਟਰ ਜ਼ਿਆਦਾ ਹੁੰਦੇ ਆ। ਇਹ ਸਾਡਾ ਥੋੜਾ ਜਿਹਾ ਇਹੋ ਜਿਹੀ ਕੋਈ ਲੈਂਗੁਏਜ ਹੁੰਦੀ ਹੈ। ਐਂ ਆਪਾਂ ਕੱਟ ਕੱਟ ਸਾਰੇ ਰੱਖ ਲੈਣੇ। ਥੋੜੇ ਜਿਹੇ ਸਖਤ ਜੇ ਹੋਣ ਤਾਂ ਚੰਗੀ ਗੱਲ ਹੈ। ਇਹ ਆਪਣੇ ਆਪ ਦੇ ਥੋੜੇ ਜਿਹੇ ਕਿਰ ਗਏ ਜ਼ਿਆਦੇ, ਸੋਚੀ ਗਏ ਬਾਹਲੇ ਹੋ ਜਾਣਗੇ, ਬਾਹਲੇ ਹੋ ਜਾਣਗੇ, ਬਾਹਲੇ ਹੋਏ ਨਹੀਂ, ਫਿਰ ਸਾਨੂੰ ਤੋੜਨੇ ਹੀ ਪਏ। ਇਸ ਲਈ ਦੇਖ, ਇਦਾਂ ਕਰ ਕਰਕੇ ਮੈਂ ਸਾਰੇ ਕੱਟ ਕੇ ਤੇ ਫਿਰ ਗਾਂਹ ਦੀ ਗਾਂਹ ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ ਪੂਰਾ ਪ੍ਰੋਸੈਸ। ਆਪਾਂ ਹੁਣ ਕੁਰਸੀ ਡਾਹ ਕੇ ਪਿੱਛੇ ਚੇਅਰ ਨੂੰ ਰੱਖ ਕੇ, ਕੁਰਸੀ ਵੀ ਕਹਿੰਦੇ, ਚੇਅਰ ਵੀ ਕਹਿੰਦੇ ਆ, ਆਪਾਂ ਇਹ ਤੇ ਬਹਿ ਕੇ ਸਾਰੇ ਟਮਾਟੇ ਐਂ ਚਿਣਤੇ, ਨਹੀਂ ਤਾਂ ਬੈਕ ਦੁਖਣ ਲੱਗ ਜਾਂਦੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾ ਦਿਆਂਗੇ, ਧੁੱਪੇ ਕਰ ਦਿਆਂਗੇ ਮੰਜੇ ਨੂੰ। ਧੁੱਪੇ ਕਰਨੇ ਸੌਖਾ ਫਿਰ ਇਦਾਂ, ਤਾਂ ਐਵੇਂ ਕਰਦੇ ਆਪਾਂ। ਫਿਰ ਆਪਾਂ ਇਹਨਾਂ ਨੂੰ ਸੁਕਾਵਾਂਗੇ 2-3 ਦਿਨ ਤੇ ਫਿਰ ਹੌਲੀ ਹੌਲੀ ਨਾਲ ਦੀ ਨਾਲ ਵੀਡੀਓ ਦਿਖਾਵਾਂਗੇ ਤੁਹਾਨੂੰ। ਦੇਖੋ, ਆਹ ਦੇਖੋ, ਐਂ ਕਰ ਕਰਕੇ ਸਾਰੇ ਪਾ ਦੇਣੇ ਮੈਂ ਸੁੱਕਣੇ। ਇਹ ਘਰ ਦੇ ਟਮਾਟੇ ਕਰਕੇ ਥੋੜੇ ਛੋਟੇ ਆ ਵਿੱਚ। ਤੇ ਜੋ ਤੁਸੀਂ ਜੋ ਮਰਜ਼ੀ ਸਿਆਲਾਂ 'ਚ ਸਾਲ ਭਰ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲਵਾ ਲਓ ਵਿੱਚ ਦੀ ਮਹੀਨੇ 2 ਮਹੀਨੇ, ਤੇ ਇਹਨੂੰ ਜਿਵੇਂ ਮਰਜ਼ੀ ਰੱਖੀ ਰੱਖੋ ਸਾਲ 2 ਸਾਲ। ਇੱਕ ਚਮਚਾ ਪਾਓ, ਜੋ ਟਮਾਟੇ ਹੈ ਨਹੀਂ ਉਦੋਂ ਇਹਨਾਂ ਨੇ ਬਸ ਟਮਾਟਰ ਦਾ ਕੰਮ ਕਰ ਦੇਣਾ। ਤੁਸੀਂ ਵੀ ਐਵੇਂ ਬਣਾ ਕੇ ਰੱਖਿਆ ਕਰੋ। ਤੇ ਆਪਾਂ ਹੁਣ ਸਾਰੇ ਚਿਣ ਦੇਣੇ ਆ। ਤੇ ਜਿਹੜਾ ਪਾਣੀ ਜਿਹਾ ਹੋ ਗਿਆ, ਇਹਨੂੰ ਸ਼ਾਮ ਨੂੰ ਸਬਜ਼ੀ 'ਚ ਪਾ ਲਾਂਗੇ। ਕੋਈ ਚੀਜ਼ ਨੂੰ ਵੇਸਟ ਨਹੀਂ ਜਾਣ ਦਿੰਦੇ ਆਪਾਂ। ਤੇ ਜੇ ਆਪਾਂ ਟਮਾਟੇ ਸੁਕਾਏ ਸੀਗੇ, ਤਾਂ ਆਪਾਂ ਹੁਣ ਇਹਨਾਂ ਨੂੰ ਕਰਦੇ ਹਾਂ ਗ੍ਰਾਈਂਡ, ਤੇ ਤੁਹਾਨੂੰ ਦਿਖਾਉਂਦੇ ਆ ਇਹਦਾ ਕੀ ਹਿਸਾਬ ਕਿਤਾਬ ਆ।
ਥਾਲ 'ਚ ਛਾਣ ਲਈਏ। ਛਾਣਨੀ 'ਚ ਪਾ ਕੇ ਛਾਣ ਲੈਂਦੇ ਹਾਂ। ਜਿਹੜਾ ਬਚਿਆ ਇਹ ਵੀ ਵਿੱਚ ਹੀ ਪਾ ਲੈਂਦੇ ਇਹਦੇ ਦੋਹਰੇ ਵੇਲੇ। ਆਪਾਂ ਬਾਕੀ ਜਿਹੜੇ ਰਹਿ ਗਏ ਉਹ ਵੀ ਪਾ ਲੈਂਦੇ ਹਾਂ। ਹੋਰ ਨਾ। ਆਹ ਲਓ ਜੀ, ਆਹ ਲਓ, ਹੁਣ ਇਹ ਵੀ ਛਾਣ ਲੈਂਦੇ ਹਾਂ। ਟਮਾਟਰ ਜਿਹੜੇ ਆਪਾਂ ਬਣਾਏ ਸੀਗੇ, ਉਹ ਆਪਾਂ ਹੁਣ ਦੇਖ ਰਗੜ ਲਿਆਏ, ਗ੍ਰਾਈਂਡ ਕਰਕੇ ਰੱਖ ਲਏ। ਜੇ ਲੋੜ ਆ ਤੁਹਾਨੂੰ, ਇੰਨੇ ਕੁ ਪਾ ਲਓ ਤੁਸੀਂ। ਜਦੋਂ ਵੀ ਨਹੀਂ ਮਿਲਦੇ, ਮਹਿੰਗੇ ਟਮਾਟਰ, ਤੇ ਐਂ ਕਰਕੇ ਤੁਸੀਂ ਇੰਨੇ ਕੁ ਪਾ ਕੇ ਤੇ ਭਿਉਂ ਦਿਓ ਵਿੱਚ, ਤੇ ਇਹਨਾਂ ਨੇ ਉਨੇ ਹੀ ਫੇਰ ਬਣ ਜਾਣਾ ਹੈ। ਜਦੋਂ ਥੋੜ੍ਹਾ ਜਿਹਾ 3-4 ਘੰਟੇ ਫੁੱਲ ਪਏ ਰਹੇ ਇੱਦਾਂ, ਤੇ ਇਹਨਾਂ ਨੇ ਫੇਰ ਫੁੱਲ ਜਾਣਾ ਹੈ। ਤੇ ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਆ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਦੇਖੋ, ਤੁਸੀਂ ਇੱਦਾਂ ਪਾਊਡਰ ਬਣਾ ਕੇ ਰੱਖ ਲੈਣਾ। ਕਿਸੇ ਵੀ ਰੁੱਤ 'ਚ ਮਹਿੰਗੇ ਆ, ਸਸਤੇ ਆ, ਇਹਨਾਂ ਨੇ ਉਹੀ ਕੰਮ ਕਰਨਾ। ਜੇ ਤੁਸੀਂ ਲੈ ਕੇ ਆਉਂਦੇ ਸੌਸ ਬਣਿਆ ਵਾ ਹੈਗਾ ਨਾ, ਤੇ ਉਹ ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਪਤਾ ਨਹੀਂ ਕੀ ਹੈ, ਗਲੇ ਪਲੇ ਸਾਰੇ ਗ੍ਰਾਈਂਡ ਕਰ ਦਿੰਦੇ ਆ ਉਹ। ਤੇ ਇਹ ਤੁਹਾਡੇ ਘਰ ਦੀ ਚੀਜ਼ ਹੈ, ਜਿੰਨਾ ਚਿਰ ਮਰਜ਼ੀ ਰੱਖੀ ਰੱਖੋ, ਇਹਨੂੰ ਕੁਛ ਨਹੀਂ ਹੁੰਦਾ ਗਾ। ਤਾਂ ਓਕੇ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।